ਹਾਂਜੀ, ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Maths with Avtar Brar ਤੇ। ਤੇ ਅੱਜ ਦੀ ਕਲਾਸ ਵਿੱਚ ਆਪਾਂ ਪੜਾਂਗੇ ਜੀ LCM ਨੂੰ ਫਰੋਮ ਬੇਸਿਕਸ ਤੋਂ ਲੈ ਕੇ ਐਡਵਾਂਸ ਲੈਵਲ ਤੱਕ। ਸਭ ਤੋਂ ਪਹਿਲਾਂ ਆਪਾਂ ਸਮਝਾਂਗੇ ਵੀ LCM ਚੀਜ਼ ਕੀ ਹੁੰਦੀ ਹੈ, ਇਸ ਦਾ ਕਨਸੈਪਟ ਕੀ ਹੈ, ਤੇ ਉਸ ਤੋਂ ਬਾਅਦ ਕਰਾਂਗੇ ਜੀ LCM ਦੀਆਂ ਟ੍ਰਿਕਸ, ਜਿਨ੍ਹਾਂ ਤੋਂ ਬਾਅਦ ਮੈਂ ਤੁਹਾਨੂੰ ਪ੍ਰੋਮਿਸ ਕਰਦਾ ਵੀ ਤੁਸੀਂ ਹਰ ਇੱਕ ਕੁਐਸਚਨ ਦਾ ਆਨਸਰ ਦੇਖਣ ਸਾਰ ਕਰ ਦਿਆ ਕਰੋਗੇ। ਸੋ ਅੱਜ ਦੀ ਕਲਾਸ ਬਹੁਤ ਇੰਪੋਰਟੈਂਟ ਹੈ, ਬਟ ਇਸ ਤੋਂ ਪਹਿਲਾਂ ਮੈਂ ਸਾਰਿਆਂ ਤੋਂ ਉਮੀਦ ਕਰਦਾ ਵੀ ਤੁਸੀਂ ਆਪਣਾ HCF ਵਾਲਾ ਜਿਹੜਾ ਲੈਕਚਰ ਆ ਉਸ ਨੂੰ ਚੰਗੇ ਤਰੀਕੇ ਦੇਖ ਲਿਆ ਹੋਣਾ, ਕਿਉਂਕਿ HCF ਦਾ ਜਿਹੜਾ ਆਪਣਾ ਕਨਸੈਪਟ ਸੀ ਤੇ HCF ਦੀਆਂ ਟ੍ਰਿਕਸ ਸੀ ਉਸ ਦੇ ਵਿੱਚ ਆਪਾਂ ਡਿਸਕਸ ਕੀਤੀਆਂ ਸੀ, ਜਿਨ੍ਹਾਂ ਦੀ ਹੈਲਪ ਆਪਾਂ ਨੂੰ ਅੱਜ ਵੀ ਕਾਫੀ ਜ਼ਿਆਦਾ ਹੋਊਗੀ। ਸੋ ਸਭ ਤੋਂ ਪਹਿਲਾਂ ਆਪਾਂ ਸਟਾਰਟ ਕਰਦੇ ਹਾਂ ਜੀ LCM ਦੇ ਬੇਸਿਕਸ ਤੋਂ। LCM ਕੀ ਚੀਜ਼ ਹੁੰਦਾ ਹੈ? ਲੀਸਟ ਕਾਮਨ ਮਲਟੀਪਲ। ਇਹ ਤੁਸੀਂ ਸਾਰਿਆਂ ਨੇ ਪੜ੍ਹ ਹੀ ਲਿਆ ਹੋਣਾ, ਬਟ ਆਪਾਂ ਇੱਥੇ 3 ਦਾ, 4 ਦਾ ਤੇ 6 ਦਾ ਟੇਬਲ ਲਿਖ ਰੱਖਿਆ। ਬਿਲਕੁਲ ਪਹਿਲੀ ਦੂਜੀ ਕਲਾਸ ਚ ਆ ਗਏ, 3 ਦਾ ਪਹਾੜਾ, 4 ਦਾ ਪਹਾੜਾ ਤੇ 6 ਦਾ ਪਹਾੜਾ ਲਿਖ ਰੱਖਿਆ। ਦੇਖੋ ਜੀ, ਮੈਂ ਲਿਖਿਆ 1 ਤੀਆ ਤੀਆ, 3 ਦੂਣੀ 6, 3 ਤੀਏ 9, 4 ਤੀਏ 12, ਅਪ ਟੂ ਸੋ ਔਨ ਲਿਖ ਰੱਖਿਆ ਜੀ 10 ਤੱਕ, ਅੱਗੇ ਵੀ ਚੱਲਦਾ ਰਹੂਗਾ। ਇਸੇ ਤਰੀਕੇ 4 ਦਾ ਪਹਾੜਾ ਲਿਖ ਰੱਖਿਆ, ਇਸੇ ਤਰੀਕੇ 6 ਦਾ ਪਹਾੜਾ ਲਿਖ ਰੱਖਿਆ। ਲਓ ਜੀ, ਹੁਣ ਆਪਾਂ ਇਹਨਾਂ ਦੇ ਵਿੱਚੋਂ ਸਿਰਫ ਕਾਮਨ ਬੰਦਿਆਂ ਨੂੰ ਲੱਭਦੇ ਆ ਜਿਹੜੇ ਤਿੰਨਾਂ ਦੇ ਵਿੱਚ ਕਾਮਨ ਹੈ। ਸਭ ਤੋਂ ਪਹਿਲਾਂ ਆਪਣੇ ਕੋਲੇ ਨਜ਼ਰ ਆ ਰਿਹਾ ਜੀ 12। 12 ਤਿੰਨਾਂ ਦੇ ਵਿੱਚ ਕਾਮਨ ਹੈ, ਦੇਖੋ ਧਿਆਨ ਨਾਲ। ਇਸ ਤੋਂ ਪਹਿਲਾਂ ਕੋਈ ਸੀਗਾ? ਬਿਲਕੁਲ ਨਹੀਂ। ਹੁਣ ਇਸ ਤੋਂ ਬਾਅਦ ਜਾਂਦੇ ਜਾਂਦੇ 24 ਆ ਗਿਆ, 24 ਵੀ ਤਿੰਨਾਂ ਦੇ ਵਿੱਚ ਕਾਮਨ ਪਿਆ। ਲਓ ਜੀ, ਹੁਣ ਇਸ ਤੋਂ ਬਾਅਦ ਆਈ ਜਾਣਗੇ, ਬਹੁਤ ਸਾਰੇ ਕਾਮਨ ਆਈ ਜਾਣਗੇ, ਹਨਾ। ਹੁਣ ਜੇਕਰ ਆਪਾਂ ਇੱਥੇ ਗੱਲ ਕਰੀਏ, ਮੈਂ ਲਿਖਿਆ ਕੀ ਸੀ? ਮੈਂ ਪਹਿਲਾਂ 3 ਦੇ ਮਲਟੀਪਲ ਲਿਖੇ ਸੀ, ਫਿਰ 4 ਦੇ ਸਾਰੇ ਮਲਟੀਪਲ ਲਿਖ ਲਏ, ਫਿਰ 6 ਦੇ ਸਾਰੇ ਮਲਟੀਪਲ ਲਿਖ ਲਏ। ਹੁਣ ਇਹਨਾਂ ਮਲਟੀਪਲਸ ਦੇ ਵਿੱਚੋਂ ਕਾਮਨ ਮਲਟੀਪਲਸ ਕਿਹੜੇ ਕਿਹੜੇ ਆ ਰਹੇ ਆ? 12 ਆ ਰਿਹਾ, 24 ਆ ਰਿਹਾ, ਫਿਰ ਕੋਈ ਹੋਰ ਆਊਗਾ, ਫਿਰ ਹੋਰ ਆਊਗਾ, ਐਂ ਆਈ ਜਾਣਗੇ। ਸੋ ਆਪਾਂ ਇੱਥੇ ਗੱਲ ਕਰ ਰਹੇ ਹਾਂ ਕਾਮਨ ਮਲਟੀਪਲਸ ਦੀ। ਬੇਸਿਕਸ ਨੂੰ ਟਿਕਾ ਕੇ ਸਮਝਿਓ, ਤੁਹਾਨੂੰ ਨਜ਼ਾਰਾ ਹੀ ਆ ਜਾਊਗਾ ਲੈਕਚਰਸ ਬਾਅਦ। ਲਓ ਜੀ, ਕਾਮਨ ਮਲਟੀਪਲਸ। ਹੁਣ ਕਾਮਨ ਮਲਟੀਪਲਸ ਆ ਰਹੇ ਆ 12, 24, ਅਪ ਟੂ ਸੋ ਔਨ ਆਈ ਜਾਣਗੇ, ਬਟ ਜਿਹੜਾ ਸਭ ਤੋਂ ਪਹਿਲਾ ਕਾਮਨ ਮਲਟੀਪਲ ਆਇਆ ਸੀ, ਲੀਸਟ ਕਾਮਨ ਮਲਟੀਪਲ, ਉਹ ਕਿਹੜਾ ਸੀਗਾ? ਉਹ ਸੀਗਾ 12। ਸੋ ਮੈਂ ਇੱਥੇ ਲਿਖਦਾ ਲੀਸਟ ਕਾਮਨ ਮਲਟੀਪਲ, ਯਾਨੀ ਕਿ ਜਿਸ ਤੋਂ ਪਹਿਲਾਂ ਹੋਰ ਕੋਈ ਕਾਮਨ ਨਹੀਂ ਆਇਆ, ਉਹ ਕੌਣ ਸੀਗਾ? 12। That means ਇਹਨਾਂ ਤਿੰਨਾਂ ਨੰਬਰਾਂ ਦਾ ਜਿਹੜਾ LCM ਹੈ ਉਹ ਕੌਣ ਹੋਊਗਾ? 12। ਜੋ ਨੰਬਰ ਸਭ ਤੋਂ ਪਹਿਲਾਂ ਕਾਮਨ ਆਇਆ ਉਹ ਆਪਣੇ ਕੋਲੇ ਕੌਣ ਹੋਊਗਾ ਜੀ ਇਹਨਾਂ ਦਾ LCM। ਸੋ ਮੈਂ ਇੱਥੇ ਲਿਖਦਾ ਜੀ LCM ਆਪਣੇ ਕੋਲੇ ਕਿੰਨਾ ਆ ਗਿਆ? 12। ਤਾਂ ਦੇਖੋ ਕਿੰਨਾ ਸੌਖਾ ਜਿਹਾ ਕੰਮ ਹੈ।
ਉਮੀਦ ਕਰਦਾ ਵੀ ਕਨਸੈਪਟ ਆ ਜਿਹੜਾ LCM ਦਾ, ਇਸ ਨੂੰ ਤੁਸੀਂ ਚੰਗੇ ਤਰੀਕੇ ਸਮਝ ਗਏ ਹੋਵੋਗੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਕਨਸੈਪਟ 2 ਬਾਰੇ। ਜਿਨ੍ਹਾਂ ਨੇ HCF ਦੀ ਵੀਡੀਓ ਦੇਖੀ ਹੈ, ਉਹਨਾਂ ਨੂੰ ਪਤਾ ਹੈ ਵੀ ਕਨਸੈਪਟ ਵੀ ਦੋ ਵਾਰ ਦੱਸਿਆ ਸੀ ਤੇ ਟ੍ਰਿਕਸ ਉਸ ਤੋਂ ਬਾਅਦ ਨਜ਼ਾਰਾ ਹੀ ਆ ਗਿਆ ਸੀ ਕਰਨ ਦਾ। ਲਓ ਜੀ, ਸੋ ਆਪਣੇ ਕੋਲੇ ਕਨਸੈਪਟ 2, ਜਿਹੜੇ ਬੱਚੇ ਪ੍ਰਾਈਮ ਫੈਕਟਰਾਈਜੇਸ਼ਨ ਨਾਲ ਕੁਐਸਚਨ ਕਰਦੇ ਆ ਪਾਵਰਾਂ ਦੀ ਫਾਰਮ ਵਿੱਚ, ਉਹਨਾਂ ਲਈ ਕੀ ਕਨਸੈਪਟ ਹੈ? ਦੇਖੋ ਜੀ, ਜਿਵੇਂ ਆਪਣੇ ਕੋਲੇ 12 ਲਿਖਿਆ ਹੋਇਆ, ਸੋ 12 ਦੇ ਮੈਂ ਪਹਿਲਾਂ ਪ੍ਰਾਈਮ ਫੈਕਟਰ ਬਣਾਉਣਾ ਹੈ। 12 ਦੇ ਪ੍ਰਾਈਮ ਫੈਕਟਰ ਕਿਹੜੇ ਆਉਣਗੇ ਜੀ? ਇੱਥੇ 6 ਆ ਗਿਆ, ਇੱਥੇ 2 ਆ ਗਿਆ, 3 2 1 3। ਸੋ ਇਸ ਨੂੰ ਆਪਾਂ ਲਿਖ ਸਕਦੇ ਹਾਂ 2 ਦੀ ਪਾਵਰ 2 ਗੁਣਾ 3 ਦੀ ਪਾਵਰ 1। ਲਓ ਜੀ, ਹੁਣ ਸੇਮ ਤਰੀਕੇ 18, 18 ਨੂੰ ਆਪਾਂ ਕੀ ਲਿਖ ਸਕਦੇ ਹਾਂ? 3 ਦੀ ਪਾਵਰ 2 ਗੁਣਾ 2 ਦੀ ਪਾਵਰ 1, 9 ਗੁਣਾ 2। ਲਓ ਜੀ, 3 ਦੀ ਪਾਵਰ 2 ਗੁਣਾ 2 ਦੀ ਪਾਵਰ 1। ਸੋ ਇੱਥੇ ਮੈਂ LCM ਬਾਰੇ ਇੱਕ ਖਾਸ ਗੱਲ ਲਿਖਣ ਲੱਗਿਆ। ਕੀ ਲਿਖਣ ਲੱਗਿਆ? ਪ੍ਰੋਡਕਟ ਆਫ, ਇਸ ਗੱਲ ਨੂੰ ਸਾਰਿਆਂ ਨੇ ਲਿਖ ਲੈਣਾ, ਯਾਦ ਹੋਣਾ, HCF ਵਾਲੇ ਚ ਵੀ ਮੈਂ ਲਿਖਾਈ ਸੀ ਕੋਈ ਇਦਾਂ ਦੀ ਗੱਲ। Product of everyone, product of everyone with highest power, with their highest power, ਮਤਲਬ ਸਭ ਤੋਂ ਵੱਡੀ ਪਾਵਰ ਦੇ ਨਾਲ ਕਿਸੇ ਨੂੰ ਚੱਕਣਾ ਹੈ, ਹਰੇਕ ਨੂੰ ਚੱਕਣਾ ਹੈ ਤੇ ਉਸ ਦੀ ਕਰ ਦੇਣੀ ਹੈ ਮਲਟੀਪਲਾਈ। ਹੁਣ ਐਵਰੀਵਨ ਦੇ ਵਿੱਚ ਆਪਣੇ ਕੋਲੇ ਕਿਹੜੇ ਕਿਹੜੇ ਨੰਬਰ ਹੈ? 2 ਤੇ 3 ਦੋ ਹੀ ਨੰਬਰ ਹੈ। ਜੇਕਰ ਆਪਾਂ 2 ਨੂੰ ਚੱਕੀਏ ਤਾਂ 2 ਦੀ ਹਾਈਐਸਟ ਪਾਵਰ ਕਿਹੜੀ ਹੈ ਜੀ? 2 ਦੀ ਪਾਵਰ 2। ਸੋ ਆਪਾਂ ਕਿਹਨੂੰ ਚੱਕਾਂਗੇ? 2 ਦੀ ਪਾਵਰ 2 ਨੂੰ, ਕਿਉਂਕਿ ਮੈਂ ਇਹ ਬੋਲਿਆ ਪ੍ਰੋਡਕਟ ਆਫ ਐਵਰੀਵਨ, ਹਰੇਕ ਨੰਬਰ ਨੂੰ ਚੱਕਣਾ ਹੈ ਵਿਦ their highest power, ਯਾਨੀ ਕਿ ਹੁਣ 2 ਨੂੰ ਜੇਕਰ ਆਪਾਂ ਚੱਕਾਂਗੇ ਤਾਂ ਹਾਈਐਸਟ ਪਾਵਰ ਕਿਹੜੀ ਹੈ? 2। ਸੋ ਆਪਾਂ ਇੱਥੇ ਲਿਖਾਂਗੇ 2 ਦੀ ਪਾਵਰ 2। ਲਓ ਜੀ, ਇਨਟੂ ਸੇਮ ਤਰੀਕੇ ਹੁਣ ਇੱਥੇ 3 ਦੀ ਜੇਕਰ ਆਪਾਂ ਗੱਲ ਕਰੀਏ, 3 ਹਾਈਐਸਟ ਪਾਵਰ ਕਿਹੜੀ ਹੈ ਜੀ? 2। ਸੋ ਆਪਣੇ ਕੋਲੇ ਕਿੰਨਾ ਆ ਗਿਆ? 3 ਦੀ ਪਾਵਰ 2। ਸੋ ਆਨਸਰ ਆ ਗਿਆ ਜੀ, ਇੱਥੇ ਆ ਗਿਆ 4, ਇੱਥੇ ਆ ਗਿਆ 9। ਸੋ ਇਹਨਾਂ ਦਾ LCM ਕੀ ਹੋਊਗਾ ਜੀ? 36। ਉਮੀਦ ਕਰਦਾ ਸਾਰਿਆਂ ਨੂੰ ਕਲੀਅਰ ਹੋ ਗਿਆ ਹੋਣਾ ਵੀ ਮੈਂ ਇੱਥੇ ਕੀ ਲਿਖਿਆ ਹੈ, product of everyone with their highest power. ਸੋ ਉਹਨਾਂ ਨੰਬਰਾਂ ਨੂੰ ਚੱਕਣਾ ਆਪਾਂ, ਤੇ ਚੱਕਣਾ ਕਿਵੇਂ ਹੈ? ਹਾਈਐਸਟ ਪਾਵਰ ਦੇ ਨਾਲ। ਸੋ ਆਪਣੇ ਕੋਲੇ ਆ ਗਿਆ ਜੀ ਉਹਨਾਂ ਦਾ LCM। ਇਹ ਸੀਗਾ ਜੀ ਆਪਣੇ ਕੋਲੇ ਕਨਸੈਪਟ 2। ਬਟ ਜਿਹੜੇ ਬੱਚੇ ਟ੍ਰਿਕਸ ਦੀ ਵੇਟ ਕਰ ਰਹੇ ਆ, ਹੁਣ ਆਪਣੇ ਕੋਲੇ ਟ੍ਰਿਕ ਆ ਰਹੀ ਹੈ ਜੀ, ਤੇ ਟ੍ਰਿਕ ਦੇ ਵਿੱਚ ਤੁਸੀਂ ਕੁਐਸਚਨ ਨੂੰ 2 ਸਕਿੰਟਾਂ ਦੇ ਵਿੱਚ ਕਰ ਦਿਓਗੇ। ਬਟ ਉਸ ਤੋਂ ਪਹਿਲਾਂ ਮੇਕ ਸ਼ੋਰ ਕਿ ਸਾਰੇ ਜਾਣੇ ਆਪਣੀ ਕਾਪੀ ਪੈਨ ਨਾਲ ਚੱਕ ਲੈਣ, ਤਾਂ ਜੋ ਤੁਸੀਂ ਨਾਲ ਨਾਲ ਕੁਐਸਚਨਸ ਨੂੰ ਕਰਦੇ ਰਹੋ। ਲਓ ਜੀ, ਸੋ ਆਪਣੇ ਕੋਲੇ ਪਹਿਲਾ ਕੁਐਸਚਨ ਇੱਥੇ ਕੀ ਦਿੱਤਾ ਹੋਇਆ? ਦੇਖੋ ਜੀ, ਜਿਹੜੀ ਚੀਜ਼ ਦੀ ਵੇਟ ਸੀ ਸਾਰਿਆਂ ਨੂੰ, ਟ੍ਰਿਕ ਆ ਗਈ ਹੈ। ਬਟ LCM ਦੇ ਵਿੱਚ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ, ਟ੍ਰਿਕਸ ਦਾ ਮਤਲਬ ਇਹ ਨਹੀਂ ਵੀ ਆਪਾਂ ਇੱਥੇ ਕੋਈ ਤੁਹਾਨੂੰ ਫਾਰਮੂਲਾ ਦੱਸਣਾ ਹੈ। ਮੈਂ ਜਸਟ ਇੱਥੇ ਤੁਹਾਨੂੰ ਇੱਕ ਇਹੋ ਜਿਹਾ ਵੇ ਦੱਸਣਾ ਹੈ ਜਿਹਦੇ ਨਾਲ ਤੁਸੀਂ ਆਪਣੀਆਂ ਕੈਲਕੂਲੇਸ਼ਨਸ ਨੂੰ ਬਹੁਤ ਸਮਾਰਟਲੀ ਕਰਨ ਲੱਗ ਜਾਓਗੇ ਤੇ ਜਿਹੜਾ ਤੁਹਾਡੇ ਕੁਐਸਚਨਸ ਆ ਉਹ ਦੇਖਦੇ ਸਾਰ ਹੀ ਹੋਣ ਲੱਗ ਜਾਣਗੇ। ਸੋ ਸਭ ਤੋਂ ਪਹਿਲਾਂ ਮੈਂ ਇੱਥੇ ਟ੍ਰਿਕ ਸ਼ਬਦ ਦੇ ਨਾਲ ਇਹ ਵੀ ਲਿਖ ਦੇਣਾ ਹੈ, ਟ੍ਰਿਕ ਦਾ ਮਤਲਬ ਇਸ ਟੌਪਿਕ 'ਚ ਕੀ ਰਹੂਗਾ ਜੀ? Smart calculations. Please ਚੰਗੇ ਤਰੀਕੇ ਕਰ ਲਿਓ ਤੇ ਇਸ ਗੱਲ ਦਾ ਤੁਹਾਡੇ ਨਾਲ ਪ੍ਰੋਮਿਸ ਰਿਹਾ ਵੀ ਜਦੋਂ ਤੁਸੀਂ ਇਹਨਾਂ ਦੀ ਪ੍ਰੈਕਟਿਸ ਕਰ ਲਈ, ਤੁਸੀਂ ਕੁਐਸਚਨਸ ਨੂੰ ਦੇਖਦੇ ਸਾਰ ਕਰ ਦਿਆ ਕਰੋਗੇ। ਸੋ ਸਭ ਤੋਂ ਪਹਿਲਾਂ ਆਪਣੇ ਕੋਲੇ ਕੁਐਸਚਨ ਹੈਗਾ ਜੀ 346, ਜਿਸ ਦਾ ਆਪਾਂ LCM ਕੱਢਣਾ ਹੈ। ਹੁਣ ਬਹੁਤ ਜਾਣੇ ਤਾਂ ਇਸ ਦਾ ਆਨਸਰ ਡਾਇਰੈਕਟ ਬੋਲਣ ਵੀ ਲੱਗ ਗਏ ਹੋਣਗੇ, ਬਟ ਆਪਾਂ ਹੁਣ ਕੋਈ ਨਵੀਂ ਚੀਜ਼ ਸਿੱਖਣ ਜਾ ਰਹੇ ਹਾਂ ਜਿਹਦੇ ਨਾਲ ਆਪਾਂ ਬਹੁਤ ਵੱਡੇ ਵੱਡੇ ਕੁਐਸਚਨਸ ਨੂੰ ਕਰਾਂਗੇ ਬਿਲਕੁਲ ਐਂਡ ਤੱਕ, ਤਾਂ ਉਸ ਚੀਜ਼ ਨੂੰ ਟਿਕਾ ਕੇ ਸਮਝਣਾ ਹੈ। ਸੋ ਆਪਣੇ ਕੋਲੇ ਸਭ ਤੋਂ ਵੱਡਾ ਨੰਬਰ ਚੱਕਣਾ ਸਭ ਤੋਂ ਪਹਿਲਾਂ। ਸੋ ਕਿੰਨਾ ਹੈ ਜੀ? 6। ਹੁਣ ਜਿਹੜਾ ਸਭ ਤੋਂ ਵੱਡਾ ਨੰਬਰ ਹੈ, ਹੁਣ ਜਿਹੜੇ ਛੋਟੇ ਨੰਬਰਾਂ ਨੂੰ ਤੁਸੀਂ ਦੇਖਣਾ ਹੈ, ਜਿਹੜੇ ਨੰਬਰਸ ਇਸ 6 ਨੂੰ ਡਿਵਾਈਡ ਕਰਦੇ ਹੈ, ਫਿਰ ਸੁਣ ਲਿਓ ਜੀ, ਜਿਹੜੇ ਨੰਬਰਸ ਇਸ 6 ਨੂੰ ਡਿਵਾਈਡ ਕਰਦੇ ਆ ਉਹਨਾਂ ਨੂੰ ਕੱਟੀ ਚੱਲੋ, ਉਹਨਾਂ ਨੂੰ ਗੇਮ ਚੋਂ ਬਾਹਰ ਕੱਢੀ ਚੱਲੋ। ਸੋ 6 ਨੂੰ ਕੌਣ ਡਿਵਾਈਡ ਕਰਦਾ ਜੀ? 3। ਸੋ ਇਸ ਨੂੰ ਬਾਹਰ ਕੱਢਤਾ। ਹੁਣ 6 ਨੂੰ 4 ਡਿਵਾਈਡ ਕਰਦਾ? ਨਹੀਂ ਕਰਦਾ ਸਰ। ਫਿਰ ਆਪਾਂ ਕੀ ਕਰਨਾ? ਫਿਰ ਆਪਾਂ 6 ਦੇ ਮਲਟੀਪਲਸ ਲਿਖਣੇ ਆ, ਜਿਵੇਂ ਆਪਾਂ ਕਨਸੈਪਟ ਵਿੱਚ ਸਮਝਿਆ ਸੀ। ਸੋ ਕਨਸੈਪਟ ਵਿੱਚ ਆਪਾਂ ਲਿਖਿਆ ਸੀ ਵੀ ਮੈਂ 3 ਦੇ ਸਾਰੇ ਮਲਟੀਪਲ ਲਿਖੇ ਸੀ, ਯਾਨੀ ਕਿ 3 ਦਾ ਪਹਾੜਾ। ਸੋ ਇੱਥੇ ਵੀ ਆਪਾਂ ਉਵੇਂ ਹੀ ਕੰਮ ਕਰਨਾ, 6 ਦਾ ਪਹਾੜਾ ਲਿਖਣਾ। ਹੁਣ 6 ਦਾ ਪਹਾੜਾ ਲਿਖਣ ਦਾ ਮਤਲਬ ਇਹ ਥੋੜਾ ਵੀ ਮੈਂ 60 ਤੱਕ ਲਿਖਾਉਣਾ, ਆਪਾਂ 2-3 ਨੰਬਰ ਹੀ ਲਿਖਣੇ ਆ, ਆਪਣਾ ਕੁਐਸਚਨ ਸੋਲਵ ਹੋ ਜੂ। 6 ਏਕਮ 6, 6 ਦੂਣਾ 12, ਫਿਰ 6 ਤੀਆ 18, 6 ਚੌਕਾ 24, ਐਂ 2-3 ਲਿਖ ਲਿਆ ਕਰੋ, ਤੁਹਾਡਾ ਕੁਐਸਚਨ ਸੋਲਵ ਹੋ ਜਾਇਆ ਕਰੂ। ਸੋ ਹੁਣ ਦੇਖੋ ਜੀ, ਜਿਹੜਾ ਆਹ 4 ਹੈ, 6 ਨੂੰ ਤਾਂ ਡਿਵਾਈਡ ਨਹੀਂ ਕਰਦਾ ਸੀ, ਹੁਣ ਪਹਿਲੇ ਨੰਬਰ ਤੇ 12 ਨੂੰ ਕਰਦਾ? ਜੀ ਸਰ ਕਰਦਾ। ਸੋ ਚੱਕ ਦਿਓ ਫਿਰ, ਤੇ 12 ਤੁਹਾਡਾ ਕੀ ਆ ਗਿਆ? LCM। ਦੇਖੋ ਕਿੰਨਾ ਸਮਾਰਟ ਕੰਮ ਹੈ। ਇਸੇ ਤਰੀਕੇ ਆਪਾਂ ਹੌਲੀ ਹੌਲੀ ਕੁਐਸਚਨਸ ਨੂੰ ਕਰਦੇ ਕਰਦੇ ਤੁਸੀਂ ਦੇਖਦੇ ਸਾਰ ਆਨਸਰ ਕਰਨ ਲੱਗ ਜਾਓਗੇ। ਮੈਂ ਫੇਰ ਸਮਝਾ ਦਿੰਨਾ ਵੀ ਇੱਥੇ ਆਪਾਂ ਕੀ ਕੀਤਾ। ਪਹਿਲਾਂ ਮੈਂ 3 ਦੇਖਿਆ, 3 6 ਨੂੰ ਡਿਵਾਈਡ ਕਰ ਰਿਹਾ ਸੀ, ਬਟ ਫਿਰ ਮੈਂ 4 ਦੇਖਿਆ, 4 6 ਨੂੰ ਡਿਵਾਈਡ ਨਹੀਂ ਕਰ ਰਿਹਾ ਸੀ। ਫਿਰ ਮੈਂ ਕੀ ਕੰਮ ਕੀਤਾ? 6 ਦੇ ਨਾਲ ਦੇ ਦੂਜੇ ਬੰਦੇ ਲਿਖੇ। 6 ਦੇ ਦੂਜੇ ਬੰਦੇ ਕਿਹੜੇ ਕਿਹੜੇ ਆ? 6 ਏਕਮ 6, 6 ਦੂਣੀ 12, 6 ਤੀਏ 18, 6 ਚੌਕਾ 24। ਸੋ ਉਹਨਾਂ ਦੇ ਵਿੱਚੋਂ ਜਿਹੜਾ ਪਹਿਲਾ ਨੰਬਰ ਕਰ ਰਿਹਾ ਸੀ, ਸੋ ਉਹਨਾਂ ਚੋਂ ਪਹਿਲਾ ਨੰਬਰ ਕੌਣ ਸੀ ਜੀ? 12, ਜਿਹੜਾ 4 ਨਾਲ ਡਿਵਾਈਡ ਹੋ ਰਿਹਾ ਸੀ। ਸੋ ਇਹੀ ਆਪਣਾ ਕੀ ਹੋਇਆ? LCM। ਹੁਣ ਸੇਮ ਤਰੀਕੇ ਆਪਾਂ ਪਹੁੰਚ ਗਏ ਸੈਕਿੰਡ ਕੁਐਸਚਨ ਤੇ।
ਹੌਲੀ ਹੌਲੀ ਕਰਦੇ ਤੁਹਾਨੂੰ ਇੰਨਾ ਕੁ ਵਧੀਆ ਤਰੀਕੇ ਸਮਝ ਆ ਜਾਣਗੇ, ਐਂਡ ਤੱਕ ਦੇਖਿਓ ਕਿੰਨੇ ਵੱਡੇ ਵੱਡੇ ਕੁਐਸਚਨ ਤੁਸੀਂ ਉਹੀ ਕਰ ਦਿਓਗੇ। ਸੋ ਇਸੇ ਤਰੀਕੇ ਮੇਰੇ ਕੋਲੇ ਕੁਐਸਚਨ ਹੈਗਾ ਜੀ 8 ਤੇ 20। ਹੁਣ ਇਹ ਤਾਂ ਤੁਸੀਂ ਕਹੋਗੇ ਵੀ ਸਰ 2 ਨੰਬਰ ਹੀ ਹੈ, ਇਹ ਤਾਂ ਕਰ ਹੀ ਨਹੀਂ ਰਿਹਾ। 8 20 ਨੂੰ ਡਿਵਾਈਡ ਕਰਦਾ ਨਹੀਂ ਕਰਦਾ? ਜੇ ਨਹੀਂ ਕਰਦਾ ਤਾਂ ਯਾਦ ਰੱਖੋ ਮੈਂ ਕਿਹਾ ਵੀ ਸਭ ਤੋਂ ਵੱਡਾ ਨੰਬਰ ਚੱਕਣਾ ਹੈ, ਫਿਰ ਦੇਖਣਾ ਵੀ ਡਿਵਾਈਡ ਕਰਦਾ ਹੈ। ਜੇਕਰ ਨਹੀਂ ਕਰਦਾ ਫਿਰ ਕੀ ਕਰਨਾ ਹੈ? 20 ਦੇ ਨਾਲ ਦੇ ਬੰਦੇ ਲਿਖ ਲੈਣੇ, ਯਾਨੀ ਕਿ 20 ਦਾ ਪਹਾੜਾ। ਸੋ 20 ਦਾ ਪਹਾੜਾ ਆਪਣੇ ਕੋਲ ਕੀ ਹੈ? 20 ਏਕਮ 20 ਚੱਲ ਰਿਹਾ ਜੀ, 20 ਦੂਣਾ 40, 20 ਤੀਆ 60, 2 3 ਲਿਖ ਲਿਆ ਕਰੋ, ਵਾਧੂ ਹੈ। ਹੁਣ ਦੇਖੋ 8 ਸੀ ਜਿਹੜਾ, 8 ਪਹਿਲਾਂ 40 ਨੂੰ ਡਿਵਾਈਡ ਕਰਦਾ ਹੈ, 8 5 40, ਸੋ 8 ਨੂੰ ਕੱਟ ਦਿਓ, 40 ਆਪਣਾ ਕੀ ਆ ਗਿਆ ਜੀ? LCM। ਦੇਖੋ ਕਿੰਨਾ ਸੌਖਾ ਕੰਮ ਹੈ। ਮੈਨੂੰ ਤਾਂ ਐਂ ਲੱਗਦਾ ਵੀ ਤੁਸੀਂ ਛੇਤੀ ਸਿੱਖ ਜਾਓਗੇ ਤੇ ਇਹਨਾਂ ਨੂੰ ਟਿਕਾ ਟਿਕਾ ਕੇ ਮਾਰੋਗੇ। ਲਓ ਜੀ, ਸੋ ਅਗਲਾ ਆਪਣੇ ਕੋਲੇ ਕੁਐਸਚਨ ਆ ਗਿਆ, ਧਿਆਨ ਨਾਲ ਦੇਖਿਓ, ਕੁਐਸਚਨ ਬਹੁਤ ਵਧੀਆ ਰਹਿਣਗੇ ਅੱਜ ਦੀ ਕਲਾਸ 'ਚ। 10 ਤੇ 25। ਹੁਣ 10 ਤੇ 25 ਚੋਂ ਵੱਡਾ ਨੰਬਰ ਕੌਣ ਹੈ ਜੀ? 25। ਇਹ ਤਾਂ ਕਲੀਅਰ ਹੈ। ਪਰ 10 25 ਨੂੰ ਡਿਵਾਈਡ ਕਰ ਰਿਹਾ? ਨਹੀਂ ਕਰਦਾ। ਜੇ ਨਹੀਂ ਕਰਦਾ ਤਾਂ ਫਿਰ 25 ਦਾ ਪਹਾੜਾ ਲਿਖ ਲਓ। 25 ਦਾ ਪਹਾੜਾ, 25 ਏਕਮ 25, 25 ਦੂਣਾ 50, 25 ਤੀਆ 75, 2 3 ਲਿਖ ਲਿਆ ਕਰੋ, ਵਾਧੂ ਹੈ। ਠੀਕ ਹੈ, ਸੋ ਉਹ ਵੀ 2 3 ਵੀ ਆਪਾਂ ਸਟਾਰਟਿੰਗ 'ਚ ਹੀ ਲਿਖਣੇ ਆ, ਫਿਰ ਤਾਂ ਤੁਹਾਨੂੰ ਹੌਲੀ ਹੌਲੀ ਡਾਇਰੈਕਟ ਹੀ ਪਤਾ ਲੱਗਣ ਲੱਗ ਜੂ। ਸੋ ਦੇਖੋ ਜਿਹੜਾ 50 ਹੈ, 50 ਨੂੰ 10 ਡਿਵਾਈਡ ਕਰ ਰਿਹਾ ਜੀ? ਸਰ ਕਰ ਰਿਹਾ। ਸੋ ਇਹਦਾ ਮਤਲਬ ਆਪਣਾ LCM ਕੌਣ ਆ ਗਿਆ? LCM ਆ ਗਿਆ ਆਪਣਾ 50। ਦੇਖੋ ਕਿੰਨਾ ਸੌਖਾ ਕੰਮ। ਸੇਮ ਤਰੀਕੇ ਇਸ ਕੁਐਸਚਨ 'ਚ ਆ ਜਾਓ, ਹੌਲੀ ਹੌਲੀ ਕੁਐਸਚਨਾਂ ਦਾ ਲੈਵਲ ਅਪ ਹੋਈ ਜਾਊਗਾ, ਬਟ ਤੁਸੀਂ ਆਪਣਾ ਕਾਪੀ ਪੈਨ ਚੱਕ ਕੇ ਮੇਰੇ ਨਾਲ ਨਾਲ ਕਰਨ ਦੀ ਕੋਸ਼ਿਸ਼ ਕਰਦੇ ਰਹੋ। ਮੈਂ ਕੋਸ਼ਿਸ਼ ਕਰੂੰਗਾ ਵੀ ਤੁਹਾਡਾ ਬਿਲਕੁਲ ਵੀ ਟਾਈਮ ਵੇਸਟ ਨਾ ਕਰਾਂ। ਠੀਕ ਹੈ, ਸੋ ਕੁਐਸਚਨ ਹੈਗਾ ਜੀ 12, 18 ਐਂਡ 24। ਦੇਖੋ ਹੁਣ ਤਿੰਨ ਨੰਬਰਾਂ 'ਚ ਆਪਾਂ ਕੀ ਕਰਨਾ ਹੈ। ਪਹਿਲਾਂ ਤਾਂ ਇਹ ਦੇਖੋ ਵੀ ਸਭ ਤੋਂ ਵੱਡਾ ਨੰਬਰ ਕੌਣ ਹੈ? 24। ਲਓ ਜੀ, ਹੁਣ ਇਹਨਾਂ ਚੋਂ ਦੇਖਾਂਗੇ ਛੋਟਿਆਂ ਚੋਂ ਵੀ ਉਸ ਨੂੰ ਕੋਈ ਸਿੱਧਾ ਡਿਵਾਈਡ ਕਰਦਾ ਹੈ? ਜੀ ਸਰ 12 ਕਰ ਰਿਹਾ। 12 ਨੂੰ ਗੇਮ ਚੋਂ ਬਾਹਰ ਕਰੋ ਫਿਰ, 12 ਦੂਣਾ 24 ਸਿੱਧਾ ਹੀ ਕਰ ਰਿਹਾ। ਹੁਣ 18 24 ਨੂੰ ਡਿਵਾਈਡ ਕਰ ਰਿਹਾ? ਨਹੀਂ ਕਰ ਰਿਹਾ। ਫਿਰ ਕੀ ਕਰਾਂਗੇ? 24 ਦਾ ਪਹਾੜਾ ਲਿਖਾਂਗੇ। ਦੋ ਤਿੰਨ ਜਾਣੇ ਲਿਖ ਲਿਆ ਕਰੋ, ਵਾਧੂ ਹੈ। 24 ਏਕਮ 24 ਪਿਆ ਹੀ ਹੈ, 24 ਦੂਣਾ 48, ਫਿਰ 24 ਤੀਆ 72, ਫਿਰ 24 ਚੌਕ 96। ਇੰਨੀ ਲਿਖਣ ਦੀ ਲੋੜ ਨਹੀਂ, ਇੱਕ ਦੋਆਂ ਨਾਲ ਸਰ ਜਾਂਦਾ ਹੈ। ਦੇਖੋ ਜੀ, 18 ਇਹਨਾਂ ਚੋਂ ਕਿਹਨੂੰ ਡਿਵਾਈਡ ਕਰਦਾ ਹੈ? 18 48 ਨੂੰ ਡਿਵਾਈਡ ਕਰਦਾ? ਨਹੀਂ ਕਰਦਾ। ਫਿਰ 18 72 ਨੂੰ ਡਿਵਾਈਡ ਕਰਦਾ ਜੀ, 18 ਚੌਕ 72। ਸੋ ਇਹਦਾ ਮਤਲਬ ਆ ਵੀ ਕੱਟਿਆ ਗਿਆ। ਸੋ ਕਿਹਦੇ ਨਾਲ ਕੱਟਿਆ ਜੀ ਇਹ? 72 ਨਾਲ। ਸੋ ਆਪਣਾ LCM ਕਿੰਨਾ ਆ ਗਿਆ? 72। ਜਦੋਂ ਆਪਾਂ ਤੇਜ਼ੀ ਨਾਲ ਇਹਨਾਂ ਨੂੰ ਕਰਨ ਲੱਗਾਂਗੇ, ਜਦੋਂ ਆਪਾਂ ਕਾਫੀ ਪ੍ਰੈਕਟਿਸ ਕਰ ਲਈ, ਤਾਂ ਤੁਸੀਂ ਦੇਖੋਗੇ ਵੀ ਇਹ ਕਿੰਨੇ ਸਮਾਰਟਲੀ ਹੋਣ ਲੱਗ ਜਾਣਗੇ। ਕੁਐਸਚਨ ਨੂੰ ਦੇਖਿਆ ਕਰਾਂਗੇ, ਆਨਸਰ ਹੋ ਜਾਇਆ ਕਰੂਗਾ। ਲਓ ਜੀ, ਅਗਲਾ ਕੁਐਸਚਨ ਹੈ ਜੀ ਆਪਣੇ ਕੋਲੇ, ਧਿਆਨ ਨਾਲ ਦੇਖਿਓ, ਕੁਐਸਚਨ ਨੰਬਰ 5 ਤੇ ਆ ਗਈ, 9, 12 ਤੇ 15। ਇਹ ਕੁਐਸਚਨ ਇੰਪੋਰਟੈਂਟ ਚੱਲ ਪਏ ਜੀ ਹੁਣ ਕਾਫੀ ਜ਼ਿਆਦਾ।
ਦੇਖਣ ਨੂੰ ਤਾਂ ਐਂ ਲੱਗਦਾ ਵੀ ਸੌਖਾ ਜਿਹਾ ਕੁਐਸਚਨ ਹੈ, 9, 12 ਤੇ 15, ਬਟ ਦੇਖੋ ਸਭ ਤੋਂ ਵੱਡਾ ਨੰਬਰ ਆਪਣੇ ਕੋਲੇ ਕੌਣ ਆ ਸਰ? 15। 15 ਸਭ ਤੋਂ ਵੱਡਾ ਨੰਬਰ ਹੈ। ਹੁਣ ਇੱਥੇ ਥੋੜੀ ਜਿਹੀ ਨਵੀਂ ਗੇਮ ਸ਼ੁਰੂ ਹੋਊਗੀ, ਧਿਆਨ ਨਾਲ ਕਰਨਾ। ਸੋ ਆਪਾਂ ਸੈਕਿੰਡ ਵੱਡਾ ਨੰਬਰ ਆ ਜਿਹੜਾ, ਉਸ ਦੀ ਗੱਲ ਕਰਾਂਗੇ। 15 ਜਿਹੜਾ 12 ਨਾਲ ਡਿਵਾਈਡ ਹੋ ਰਿਹਾ? ਨਹੀਂ ਹੋ ਰਿਹਾ। 9 ਨਾਲ ਹੋ ਰਿਹਾ? ਨਹੀਂ ਹੋ ਰਿਹਾ। ਹੁਣ ਮੈਂ 15 ਦਾ ਪਹਾੜਾ ਲਿਖੂੰਗਾ, ਇਹ ਕੁਐਸਚਨ ਨੂੰ ਧਿਆਨ ਨਾਲ ਕਰਨਾ। 15 ਦਾ ਪਹਾੜਾ, 15 ਦੂਣਾ 30, 15 ਤੀਆ 45, 15 ਚੌਕਾ 60, ਇਸ ਤਰੀਕੇ ਲਿਖਦਾ ਰਿਹਾ। ਹੁਣ 12 ਦੀ ਗੱਲ ਕਰ ਰਿਹਾ ਜੀ ਮੈਂ ਇੱਥੇ, 9 ਦੀ ਨਹੀਂ ਕਰ ਰਿਹਾ, ਧਿਆਨ ਨਾਲ ਦੇਖਿਓ। 12 30 ਨਾਲ ਹੋ ਰਿਹਾ? ਨਹੀਂ ਹੋ ਰਿਹਾ। ਫਿਰ 12 45 ਨੂੰ ਕਰ ਰਿਹਾ? ਨਹੀਂ ਕਰ ਰਿਹਾ। 12 60 ਨੂੰ ਕਰ ਰਿਹਾ? ਯੈਸ ਸਰ, ਕਰ ਰਿਹਾ। ਸੋ ਇਹਦਾ ਮਤਲਬ ਇਹਨੇ ਦੋਨਾਂ ਨੰਬਰਾਂ ਦਾ LCM ਆਪਣੇ ਕੋਲੇ ਕੀ ਆ ਜਾਊਗਾ? 60। ਬਟ ਆਪਾਂ ਇਸ 9 ਦੀ ਵੀ ਗੱਲ ਕਰਨੀ ਹੈ। ਹੁਣ ਬਾਕੀ ਸਾਰੀ ਚੀਜ਼ ਨੂੰ ਭੁੱਲ ਜਾਓ, ਬਾਕੀ ਸਾਰੀ ਚੀਜ਼ ਨੂੰ ਭੁੱਲ ਜਾਓ, ਸਿਰਫ 9 ਤੇ 60 ਦੀ ਕਹਾਣੀ ਯਾਦ ਰੱਖੋ। ਸੋ ਹੁਣ ਮੈਂ 60 ਦਾ ਪਹਾੜਾ ਪੜ੍ਹਦਾ ਜੀ। ਦੇਖੋ ਕੀ ਜਿਹੜਾ 9 ਆ ਉਹ 60 ਨੂੰ ਡਿਵਾਈਡ ਕਰ ਰਿਹਾ? ਨਹੀਂ ਕਰਦਾ। ਸੋ ਮੈਂ ਇੱਥੇ ਲਿਖ ਦਿੰਦਾ 60 ਏਕਮ 60, ਫਿਰ ਉਸ ਤੋਂ ਬਾਅਦ 120, ਫਿਰ ਉਸ ਤੋਂ ਬਾਅਦ 180, ਫਿਰ ਉਸ ਤੋਂ ਬਾਅਦ 240, ਐਂ ਲਿਖਦੇ ਗਿਆ। ਤਾਂ ਮੈਂ ਦੇਖਿਆ ਵੀ 9 ਆ ਜਿਹੜਾ 120 ਨੂੰ ਡਿਵਾਈਡ ਨਹੀਂ ਕਰਦਾ ਸੀ, 9 ਪਰ 180 ਨੂੰ ਡਿਵਾਈਡ ਕਰ ਰਿਹਾ ਸੀ। 9 180 ਨੂੰ ਡਿਵਾਈਡ ਕਰ ਰਿਹਾ ਸੀ, ਯਾਨੀ ਕਿ 9 ਕੱਟ ਹੋ ਗਿਆ। ਸੋ ਆਪਣਾ LCM ਕੌਣ ਆ ਗਿਆ ਜੀ? 180। ਹੁਣ ਬਹੁਤ ਬੱਚੇ ਇੱਥੇ ਕਹਿਣਗੇ ਵੀ ਸਰ ਟਾਈਮ ਕਾਫੀ ਲੱਗ ਗਿਆ। ਨਹੀਂ ਰਜੇ, ਜਦੋਂ ਤੁਸੀਂ ਇਸ ਨੂੰ ਸਪੀਡ ਨਾਲ ਕਰੋਗੇ, ਇੱਥੇ ਤਾਂ ਆਪਾਂ ਸਮਝਾ ਸਮਝਾ ਕੇ ਕਰ ਰਹੇ ਸੀ, ਜਦੋਂ ਤੁਸੀਂ ਸਪੀਡ ਨਾਲ ਕਰੋਗੇ, ਪ੍ਰੈਕਟਿਸ ਬਾਅਦ ਕਰੋਗੇ, ਕੁਐਸਚਨ ਤੁਹਾਡਾ ਸੈਕਿੰਡਸ ਦੇ ਵਿੱਚ ਹੀ ਹੋ ਜਾਊਗਾ। ਠੀਕ ਹੈ? ਸੋ ਆਪਾਂ ਇਹਦੇ ਵਰਗਾ ਇੱਕ ਕੁਐਸਚਨ ਹੋਰ ਕਰਦੇ ਹਾਂ, ਜਿਹਨੂੰ ਹਜੇ ਨਹੀਂ ਸਮਝ ਆਇਆ ਮੈਂ ਇੱਕ ਵਾਰੀ ਰਿਪੀਟ ਕਰ ਦਿੰਦਾ। ਸਭ ਤੋਂ ਪਹਿਲਾਂ ਆਪਣੇ ਕੋਲੇ ਕੀ ਸੀਗਾ, ਇਸ ਨੂੰ ਰਿਪੀਟ ਕਰਦੇ ਹਾਂ। ਕੁਐਸਚਨ ਬਹੁਤ ਵਧੀਆ ਸੀ ਕਿਉਂਕਿ ਇਹਦੇ ਨਾਲ ਅਗਲੇ ਕੁਐਸਚਨਸ ਹੋਣਗੇ। ਸੋ ਮੇਰੇ ਕੋਲੇ ਸਭ ਤੋਂ ਵੱਡਾ ਨੰਬਰ ਕੌਣ ਸੀ? 15। ਮੈਂ 15 ਦੇ ਪਹਾੜੇ ਨੂੰ ਲਿਖਣ ਲੱਗ ਗਿਆ। 15 ਦਾ ਪਹਾੜਾ ਰਜੇ, 15 ਦੂਣਾ 30, 15 ਤੀਆ 45, 15 ਚੌਕੀ 60, ਇਸ ਤਰੀਕੇ ਲਿਖਣ ਲੱਗ ਗਿਆ। ਫਿਰ ਮੈਂ 15 ਤੋਂ ਛੋਟੇ ਨੰਬਰ ਨੂੰ ਦੇਖਿਆ ਵੀ ਇਹ ਕਿਹੜੇ ਨੂੰ ਡਿਵਾਈਡ ਕਰ ਰਿਹਾ। ਜਿਹੜਾ 12 ਸੀ, 12 30 ਨੂੰ ਨਹੀਂ ਕਰ ਰਿਹਾ ਸੀ, 45 ਨੂੰ ਨਹੀਂ ਕਰ ਰਿਹਾ ਸੀ, ਬਟ 60 ਨੂੰ ਕਰ ਰਿਹਾ ਸੀ। 60 ਨੂੰ ਕਹਿੰਦਾ ਯੈਸ ਕਰ ਰਿਹਾ। ਇੱਥੇ ਵਿਚਾਰਾ ਆਪ ਕੁਰਬਾਨੀ ਦੇ ਗਿਆ। ਹੁਣ ਬੰਦੇ ਰਹਿ ਗਏ 9 ਤੇ 60। ਕੀ ਜਿਹੜਾ 9 ਆ ਉਹ 60 ਨੂੰ ਕਰ ਰਿਹਾ? ਨਹੀਂ ਕਰ ਰਿਹਾ। ਫਿਰ ਆਪਾਂ 60 ਦਾ ਪਹਾੜਾ ਲਿਖਾਂਗੇ। ਸੋ 60 ਦਾ ਪਹਾੜਾ ਕੀ ਆਊਗਾ ਜੀ? 120, ਫਿਰ ਉਸ ਤੋਂ ਬਾਅਦ 180, ਫਿਰ 240, ਅਪ ਟੂ ਸੋ ਔਨ। ਫਿਰ ਆਪਾਂ ਦੇਖਿਆ ਵੀ 9 60 ਨੂੰ ਵੀ ਨਹੀਂ ਕਰਦਾ, 120 ਨੂੰ ਵੀ ਨਹੀਂ ਕਰਦਾ, ਪਰ 180 ਨੂੰ ਕਰਦਾ ਹੈ। ਸੋ ਆਪਣਾ LCM ਕਿਹੜਾ ਆ ਗਿਆ ਜੀ ਤਿੰਨੇ ਨੰਬਰਾਂ ਦਾ? 180। ਉਮੀਦ ਕਰਦਾ ਵੀ ਚੰਗੇ ਤਰੀਕੇ ਸਮਝ ਆ ਗਿਆ ਹੋਊ ਤੇ ਇਸ ਦੇ ਵਿੱਚ ਸਪੀਡ ਤੁਹਾਡੀ ਆਟੋਮੈਟਿਕਲੀ ਬਣ ਜਾਊਗੀ ਥੋੜੀ ਜਿਹੀ ਪ੍ਰੈਕਟਿਸ ਕਰਨ ਬਾਅਦ। ਹੁਣ ਇਸ ਕੁਐਸਚਨ ਤੇ ਆਉਣੀ ਹੈ। ਕੁਐਸਚਨਾਂ ਦਾ ਲੈਵਲ ਦੇਖੋ ਕਿੰਨਾ ਵਧੀਆ ਰਹਿਣ ਵਾਲਾ। ਮੈਂ ਸੌਖੇ ਜਿਹੇ ਕੁਐਸਚਨ ਨਹੀਂ ਚੱਕੇ ਰਜੇ, ਸਾਰੇ ਕੁਐਸਚਨ ਪੂਰੇ ਵਧੀਆ ਲੈਵਲ ਦੇ ਆ। ਸੋ ਆਪਣੇ ਕੋਲੇ ਸਭ ਤੋਂ ਵੱਡਾ ਨੰਬਰ ਹੈਗਾ ਜੀ 30।
ਹੁਣ ਜਿਹੜਾ 30 ਹੈ, ਕੀ ਇਸ ਦਾ 20 ਹੈ ਜਿਹੜਾ ਉਹ 30 ਨੂੰ ਡਿਵਾਈਡ ਕਰ ਰਿਹਾ? ਨਹੀਂ ਕਰ ਰਿਹਾ। ਫਿਰ 30 ਦਾ ਆਪਾਂ ਪਹਾੜਾ ਬਣਾਵਾਂਗੇ। ਹਜੇ 16 ਨੂੰ ਭੁੱਲੇ ਰਹੋ, ਜਿਵੇਂ ਇੱਥੇ 9 ਨੂੰ ਭੁੱਲੇ ਰਹੇ ਸੀ ਉਵੇਂ 16 ਨੂੰ ਭੁੱਲੇ ਰਹੋ। ਸੋ ਆਪਣੇ ਕੋਲੇ 30 ਦਾ ਪਹਾੜਾ, 30 ਦੂਣਾ 60, 30 ਤੀਆ 90, ਪਰ ਲੋੜ ਹੀ ਨਹੀਂ ਪੈਣੀ ਕਿਉਂਕਿ ਜਿਹੜਾ 60 ਹੈ ਉਸ ਨੂੰ 20 ਡਿਵਾਈਡ ਕਰ ਰਿਹਾ। ਸੋ 20 ਤਾਂ ਦੇ ਗਿਆ ਜੀ ਕੁਰਬਾਨੀ। ਸੋ ਹੁਣ ਆਪਣਾ 60 ਹੀ ਮੇਨ ਸਰਦਾਰ ਬਣ ਗਿਆ। ਹੁਣ ਕੀ ਜਿਹੜਾ 16 ਉਹ 60 ਨਾਲ ਹੋ ਰਿਹਾ? ਨਹੀਂ ਹੋ ਰਿਹਾ। ਸੋ ਆਪਾਂ ਫਿਰ 60 ਦਾ ਪਹਾੜਾ ਅੱਗੇ ਵਧਾਵਾਂਗੇ। 60 ਏਕਮ 60, 60 ਦੂਣੀ 120, ਫਿਰ 180, ਫਿਰ 240, ਫਿਰ ਅਪ ਟੂ ਸੋ ਔਨ, ਇਸ ਤਰੀਕੇ 6 5 300, ਐਂ ਚੱਲਦਾ ਜਾਊ। ਬਟ ਜਿਹੜਾ 16 ਹੈ, 16 ਆਪਣੇ ਕੋਲੇ 120 ਨਾਲ ਤਾਂ ਨਹੀਂ ਹੋ ਰਿਹਾ, ਫਿਰ 180 ਨੂੰ ਨਹੀਂ ਕਰ ਰਿਹਾ, ਬਟ 240 ਨੂੰ ਕਰ ਰਿਹਾ ਹੈ। ਸੋ ਆਪਣੇ ਕੋਲੇ ਧਿਆਨ ਨਾਲ ਦੇਖੋ, 16 240 ਨੂੰ ਡਿਵਾਈਡ ਕਰ ਰਿਹਾ ਹੈ, ਇਹਦਾ ਮਤਲਬ 240 ਆਪਣਾ ਕੀ ਆ ਗਿਆ ਜੀ? LCM। ਸੋ ਇਸ ਨੂੰ ਆਪਾਂ ਕੱਟਤਾ। ਸੋ ਬਹੁਤ ਸੌਖਾ ਜਿਹਾ ਕੰਮ ਹੈ। ਇਹ ਕੁਐਸਚਨ ਤੁਹਾਨੂੰ ਤਾਂ ਵੱਡੇ ਲੱਗ ਰਹੇ ਆ ਕਿਉਂਕਿ ਮੈਂ ਕੈਲਕੂਲੇਸ਼ਨਸ ਹੀ ਇਹੋ ਜਿਹੀਆਂ ਲੈ ਕੇ ਆਇਆ ਜਿਹੜੀਆਂ ਹਾਰਡ ਲੱਗਣ, ਠੀਕ ਹੈ। ਸੋ ਇਹਨਾਂ ਦੀ ਜਦੋਂ ਆਪਾਂ ਵਧੀਆ ਕੁਐਸਚਨਸ ਦੀ ਪ੍ਰੈਕਟਿਸ ਕਰਾਂਗੇ, ਜਿਹੜੇ ਪੇਪਰ ਵਿਚਲੇ ਸੌਖੇ ਸੌਖੇ ਕੁਐਸਚਨ ਆ ਉਹਨਾਂ ਨੂੰ ਤੁਸੀਂ ਆਸਾਨੀ ਨਾਲ ਕਰ ਦਿਓਗੇ। ਸੋ ਅਗਲਾ ਕੁਐਸਚਨ ਚੈੱਕ ਕਰਦੇ ਹਾਂ ਜੀ। ਅਗਲਾ ਕੁਐਸਚਨ ਆਪਣੇ ਕੋਲੇ ਇੱਥੇ ਮੈਂ ਦਿੱਤਾ ਹੋਇਆ 6 4 6 8 12। ਮੇਰੇ ਤੋਂ ਪਹਿਲਾਂ ਆਨਸਰ ਕਰਨਾ ਸਾਰਿਆਂ ਨੇ ਵੀ ਕਿਵੇਂ ਕਰਾਂਗੇ। 4 4 ਨੰਬਰ ਚੱਲ ਪਏ। ਸਭ ਤੋਂ ਵੱਡਾ ਨੰਬਰ ਹੈ ਜੀ 12। ਹੁਣ 12 ਨੂੰ ਡਿਵਾਈਡ ਕਰਨ ਵਾਲੇ ਜਿਹੜੇ ਬੰਦੇ ਆ ਉਹਨਾਂ ਨੂੰ ਤਾਂ ਸਿੱਧਾ ਹੀ ਗੇਮ ਚੋਂ ਬਾਹਰ ਕਰ ਦਿਓ। ਕਿਹੜੇ ਕਿਹੜੇ ਆ? ਇੱਕ ਤਾਂ 4 ਹੈ, ਜਾਓ ਬਈ, 6 ਹੈ, ਜਾਓ ਬਈ, ਕਿਹੜੇ ਕਿਹੜੇ ਰਹਿ ਗਏ? 8 ਤੇ 12। ਹੁਣ 12 ਦਾ ਪਹਾੜਾ ਲਿਖ ਲੈਂਦੇ ਆ, ਕਿਉਂ 8 ਤਾਂ 12 ਨੂੰ ਕਰਦਾ ਹੀ ਨਹੀਂ। ਸੋ ਆਪਾਂ ਕੀ ਕਰਦੇ ਆ, 12 ਦਾ ਪਹਾੜਾ ਲਿਖਿਆ, 12 ਦੂਣਾ 24, 12 ਤੀਆ 36, ਪਰ ਲੋੜ ਹੀ ਨਹੀਂ ਬਾਹਲੀ ਦੂਰ ਜਾਣ ਦੀ, ਜਿਹੜਾ 8 ਹੈ ਉਹ 24 ਨੂੰ ਹੀ ਕਰ ਰਿਹਾ। ਸੋ ਇੱਥੇ ਆਪ ਕੱਟਿਆ ਗਿਆ, ਸੋ ਆਪਣਾ 24 ਕੀ ਆ ਗਿਆ? LCM। ਦੇਖੋ 4 ਨੰਬਰ ਸੀਗੇ, ਕਿੰਨਾ ਆਸਾਨੀ ਨਾਲ ਆਪਾਂ ਉਸ ਦਾ ਆਨਸਰ ਕਰਤਾ, ਹਨਾ। ਸੋ ਇਸੇ ਤਰੀਕੇ 11, 13 ਤੇ 17। ਇੱਥੇ ਮੈਂ ਇੱਕ ਇੰਪੋਰਟੈਂਟ ਗੱਲ ਸਾਰਿਆਂ ਨਾਲ ਸ਼ੇਅਰ ਕਰਨੀ ਚਾਹਣਾ ਹੈ ਵੀ ਜਿਹੜੇ ਪ੍ਰਾਈਮ ਨੰਬਰਸ ਹੁੰਦੇ ਆ ਜਾਂ ਆਪਾਂ ਕੋ ਪ੍ਰਾਈਮ ਕਹਿ ਦਿੰਨੇ ਆ, ਜਿਨ੍ਹਾਂ ਦੇ ਵਿੱਚ ਆਪਸ ਦੇ ਵਿੱਚ HCF ਆ ਜਿਹੜਾ ਉਹ 1 ਹੁੰਦਾ, ਉਹਨਾਂ ਦਾ ਜੇਕਰ ਆਪਾਂ LCM ਕੱਢਣਾ ਹੋਵੇ ਤਾਂ ਉਹਨਾਂ ਦੀ ਸਿੱਧੀ ਮਲਟੀਪਲਾਈ ਹੋ ਜਾਂਦੀ ਹੈ। ਜਿਹੜੇ ਨੰਬਰਸ ਦੇ ਕੋਈ ਹੋਰ ਫੈਕਟਰਸ ਨਹੀਂ ਬਣਦੇ ਉਹਨਾਂ ਦਾ ਜੇਕਰ ਆਪਾਂ LCM ਕੱਢਣਾ ਹੋਵੇ ਉਹ ਕੀ ਹੋ ਜਾਂਦੀ ਹੈ? ਉਹਨਾਂ ਦੀ ਸਿੱਧੀ ਮਲਟੀਪਲਾਈ। ਸੋ ਮੈਂ ਇੱਥੇ ਕੀ ਕਹਿ ਰਿਹਾ ਜੀ, 11 ਵੀ ਫੈਕਟਰ ਨਹੀਂ ਬਣਦੇ, 13 ਦੇ ਵੀ ਅੱਗੇ ਨਹੀਂ ਬਣਦੇ ਤੇ 17 ਦੇ ਵੀ ਨਹੀਂ ਬਣਦੇ। ਸੋ ਇਹਨਾਂ ਦਾ LCM ਕੀ ਹੋਊਗਾ? ਡਾਇਰੈਕਟ ਇਹਨਾਂ ਤਿੰਨਾਂ ਦੀ ਕਰ ਦਿਓ ਮਲਟੀਪਲਾਈ। ਸੋ ਇਹ ਕੁਐਸਚਨ ਕਈ ਵਾਰੀ ਜ਼ਰੂਰ ਬਣਦਾ। ਸੋ ਆਪਣੇ ਕੋਲੇ ਕਿੰਨਾ ਬਣ ਜੂਗਾ ਜੀ? 143 ਇਹ ਹੋ ਜਾਊਗਾ। ਸੋ ਇਹ ਹੋ ਜਾਊਗਾ ਆਪਣੇ ਕੋਲੇ ਸੋ ਇਹਨਾਂ ਦੀ ਮਲਟੀਪਲਾਈ ਕਰਾਂਗੇ, ਇਹ ਆ ਜਾਊਗਾ ਜੀ 2431। ਲਓ ਜੀ, ਇਹ ਤਾਂ ਸੌਖਾ ਕੁਐਸਚਨ ਸੀ, ਬਟ ਇਹ ਪਾਇਆ ਕਿਉਂ ਸੀ ਮੈਂ? ਇਹ ਗੱਲ ਦੱਸਣ ਵਾਸਤੇ ਵੀ ਜਦੋਂ ਕੋ ਪ੍ਰਾਈਮ ਨੰਬਰਸ ਆ ਜਾਣ ਤੇ ਉਹਨਾਂ ਦਾ ਆਪਾਂ LCM ਕੱਢਣਾ ਹੋਵੇ, ਸਿੰਪਲ ਉਹਨਾਂ ਦੀ ਮਲਟੀਪਲਾਈ ਕਰ ਦੇਣੀ ਹੈ, ਆਨਸਰ ਆ ਜਾਊਗਾ। ਸੋ ਨੈਕਸਟ ਕੁਐਸਚਨ ਹੈ ਜੀ ਆਪਣੇ ਕੋਲੇ। ਦੇਖਿਓ ਅਗਲਾ ਕੁਐਸਚਨ ਦੇਖੋ, ਬਹੁਤ ਭਿਆਨਕ ਆ ਗਿਆ, 4-4 ਨੰਬਰ ਚੱਲ ਪਏ। ਸੋ ਮੇਰੇ ਕੋਲੇ 16, 20, 30, 40। ਸਭ ਤੋਂ ਪਹਿਲਾਂ ਵੱਡਾ ਨੰਬਰ ਚੱਕਿਆ ਸਰ ਹੈਗਾ ਜੀ 40। ਹੁਣ 40 ਨੂੰ ਜਿਹੜੇ ਬੰਦੇ ਆਪਣੀ ਕੁਰਬਾਨੀ ਦੇਣਗੇ, ਜਿਹੜੇ 40 ਨੂੰ ਸਿੱਧਾ ਸਿੱਧਾ ਕੱਟ ਰਹੇ ਆ, ਉਹਨਾਂ ਦੇ ਵਿੱਚੋਂ ਪਹਿਲਾ ਨਾਮ ਆ ਜੀ 20 ਦਾ ਗਿਆ। ਹੁਣ ਹੋਰ ਕੋਈ ਕੱਟ ਰਿਹਾ? ਨਹੀਂ ਕੱਟਦਾ। ਫਿਰ ਆਪਾਂ 40 ਦੇ ਪਹਾੜੇ ਨੂੰ ਲਿਖਾਂਗੇ। ਸੋ 40 ਦਾ ਪਹਾੜਾ ਆਪਣੇ ਕੋਲੇ 40 ਦੂਣਾ 80, ਫਿਰ 120, ਸਿੱਧਾ ਚਾਹੇ 4 ਦਾ ਹੀ ਲਿਖ ਲਓ, 0 ਤਾਂ ਪਿੱਛੇ ਉਵੇਂ ਲੱਗੀ ਜਾਊ। 4 ਦੂਣੀ 8, 4 ਤੀਏ 12, ਚੌਕ ਚੌਕੀ 16, 4 5 20, ਇਸ ਤਰੀਕੇ ਲਿਖਦੇ ਜਾਂਦੇ ਹਨਾ। ਉਦੋਂ ਪਹਿਲਾਂ ਹੀ ਸਰ ਜਾਊਗਾ, ਜ਼ਿਆਦਾ ਦੂਰ ਜਾਣ ਦੀ ਲੋੜ ਨਹੀਂ ਪੈਣੀ। ਦੇਖੋ ਹੁਣ ਜਿਹੜਾ 30 ਹੈ, 30 ਇਹਨਾਂ ਚੋਂ ਕਿਹਨੂੰ ਕਰ ਰਿਹਾ? 80 ਨੂੰ ਕਰ ਰਿਹਾ? ਨਹੀਂ ਸਰ। 120 ਨੂੰ ਕਰ ਰਿਹਾ? ਹਾਂਜੀ ਕਰ ਰਿਹਾ, 120 ਨੂੰ ਕਰ ਰਿਹਾ। ਸੋ ਇੱਥੇ ਆਪ ਕੁਰਬਾਨੀ ਦੇ ਗਿਆ, 120 ਰਾਜਾ ਬਣ ਗਿਆ। ਲਓ ਜੀ, ਹੁਣ ਜੇਕਰ ਆਪਾਂ ਗੱਲ ਕਰੀਏ ਜਿਹੜਾ 16 ਹੈ, 16 120 ਨੂੰ ਕਰ ਰਿਹਾ? ਨਹੀਂ ਕਰ ਰਿਹਾ, ਸਿਰਫ 16 ਹੀ ਰਹਿ ਗਿਆ ਗੇਮ ਵਿੱਚ। ਫਿਰ ਆਪਾਂ ਨੂੰ 120 ਦਾ ਪਹਾੜਾ ਅੱਗੇ ਲਿਖਣਾ ਪਊ। 120 ਦਾ ਪਹਾੜਾ ਕੀ ਹੈ ਜੀ? ਅਗਲਾ ਨੰਬਰ ਆਊਗਾ 240। ਇਹ ਤਾਂ ਆਪਾਂ ਹੁਣੇ ਕੀਤਾ ਸੀ ਵੀ 16 240 ਨੂੰ ਡਿਵਾਈਡ ਕਰਦਾ ਪਿਛਲੇ ਕੁਐਸਚਨ ਜੀ। ਸੋ ਇੱਥੇ ਆਪਣੇ ਕੋਲੇ ਕੱਟਿਆ ਗਿਆ, ਸੋ 240 ਆਪਣਾ ਕੀ ਆ ਗਿਆ? LCM। ਹੌਲੀ ਹੌਲੀ ਤੁਸੀਂ ਜਦੋਂ ਇਹਨਾਂ ਦੀ ਪ੍ਰੈਕਟਿਸ ਕਰੋਗੇ ਨਾ, ਇੰਨੀ ਬੈਸਟ ਸਪੀਡ ਬਣੂਗੀ। ਦੇਖੋ ਟ੍ਰਿਕਸ ਆਪਣੇ ਕੋਲੇ ਨਾ ਹੋਰ ਬਹੁਤ ਸੀ, ਪਰ ਮੈਂ ਇਹੋ ਜਿਹੀ ਟ੍ਰਿਕ ਕਰਵਾਉਣੀ ਚਾਹੁੰਦਾ ਸੀ ਜਿਹੜਾ ਹਰ ਇੱਕ ਕੁਐਸਚਨ 'ਚ ਕੰਮ ਆ ਜੇ, ਇਹੋ ਜਿਹੀ ਸਮਾਰਟ ਕੈਲਕੂਲੇਸ਼ਨ ਜਿਹੜੀ ਹਰ ਇੱਕ ਕੁਐਸਚਨ ਵਾਸਤੇ ਟਰੂ ਹੋਵੇ। ਕਿਉਂਕਿ ਬਹੁਤ ਤੁਸੀਂ ਵੀਡੀਓਜ਼ ਵੀ ਦੇਖੋਗੇ ਜਿਨ੍ਹਾਂ ਦੇ ਵਿੱਚ ਕੋਈ ਟਾਵੀਂ ਟਾਵੀਂ ਕਿਸੇ ਕਿਸੇ ਕੁਐਸਚਨ ਤੇ ਲੱਗ ਜੂਗੀ, ਬਟ ਉਹ ਹਰੇਕ ਕੁਐਸਚਨ ਤੇ ਨਹੀਂ ਲੱਗਣੀ, ਉਹਨਾਂ ਦਾ ਕੋਈ ਫਾਇਦਾ ਨਹੀਂ। ਆਪਾਂ ਇਹੋ ਜਿਹੀ ਚੀਜ਼ ਨੂੰ ਪੜ੍ਹ ਰਹੇ ਹਾਂ ਜਿਹੜੀ ਹਰੇਕ ਕੁਐਸਚਨ ਤੇ ਲੱਗੂਗੀ, ਹਰੇਕ ਤੇ। ਸੋ ਨੈਕਸਟ ਆਪਣੇ ਕੋਲੇ ਕਾਫੀ ਖਾਸ ਕੁਐਸਚਨ ਦਿੱਤਾ ਹੋਇਆ ਜੀ, ਕੁਐਸਚਨ ਨੰਬਰ 10, ਜਿਹਦੇ ਵਿੱਚ ਆਪਾਂ ਨੂੰ ਚਾਰ ਇਹੋ ਜਿਹੇ ਨੰਬਰਸ ਦਿੱਤੇ ਹੋਏ ਆ ਜਿਹੜੇ ਇੱਕ ਦੂਜੇ ਨੂੰ ਡਿਵਾਈਡ ਨਹੀਂ ਕਰ ਰਹੇ। ਸੋ ਸਭ ਤੋਂ ਵੱਡਾ ਨੰਬਰ ਆਪਣੇ ਕੋਲੇ ਕਿਹੜਾ ਜੀ? 20। ਲਓ ਜੀ, 20 ਨੂੰ ਇਹਨਾਂ ਚੋਂ ਕੋਈ ਕੁਰਬਾਨੀ ਦੇਣ ਨੂੰ ਤਿਆਰ ਹੈ? ਕੋਈ 20 ਨੂੰ ਕੱਟ ਰਿਹਾ? ਨਹੀਂ ਸਰ, ਕੋਈ ਨਹੀਂ ਕੱਟ ਰਿਹਾ। ਫਿਰ ਆਪਾਂ 20 ਦਾ ਪਹਾੜਾ ਲਿਖਾਂਗੇ। 20 ਦਾ ਪਹਾੜਾ ਆਪਣੇ ਕੋਲੇ 20 ਦੂਣਾ 40, 20 ਤੀਆ 60। ਲਓ ਜੀ, 60 ਤੇ ਹੀ ਰੁਕ ਗਿਆ। ਕਿਉਂ? ਕਿਉਂਕਿ ਦੋ ਬੰਦੇ ਕੁਰਬਾਨੀ ਦੇਣ ਨੂੰ ਤਿਆਰ ਹੋ ਗਏ। 15 ਚੌਕਾ 60, ਬਾਹਰੋਂ 5 60, ਇਹ ਦੋਨੇ ਚਲੇ ਗਏ। ਹੁਣ ਆਪਣਾ ਮੇਨ ਲੀਡਰ ਬਣ ਗਿਆ ਜੀ 60। ਹੁਣ ਆਪਾਂ ਲਿਖਾਂਗੇ 60 ਦਾ ਪਹਾੜਾ, ਕਿਉਂਕਿ ਜਿਹੜਾ 18 ਸੀ, 18 60 ਨੂੰ ਡਿਵਾਈਡ ਨਹੀਂ ਕਰਨ ਨੂੰ ਤਿਆਰ ਹਜੇ। ਸੋ ਫਿਰ ਆਪਾਂ 60 ਦਾ ਪਹਾੜਾ ਲਿਖਾਂਗੇ, 60 ਏਕਮ 60, 60 ਦੂਣਾ 120, ਫਿਰ ਆ ਗਿਆ ਜੀ 180। ਲਓ ਜੀ, ਜਦੋਂ ਹੀ 180 ਆਇਆ, 18 ਕਹਿੰਦਾ ਵੀ ਭਾਈ ਮੈਂ ਵੀ ਚੱਲਿਆ। ਸੋ ਆਪਣਾ 180 ਹੈ ਜਿਹੜਾ ਉਹ ਕੀ ਬਣ ਗਿਆ ਜੀ? LCM। ਬਹੁਤ ਖਾਸ ਕੁਐਸਚਨ ਸੀ ਰਜੇ। ਸੋ ਅਗਲੇ ਕੁਐਸਚਨ ਤੇ ਪਹੁੰਚਦੇ ਹਾਂ ਜੀ ਆਪਾਂ। ਅਗਲਾ ਕੁਐਸਚਨ ਆਪਾਂ ਨੂੰ ਕੀ ਦਿੱਤਾ ਹੋਇਆ?
ਇਹ ਵੀ ਖਾਸ ਕੁਐਸਚਨ ਹੈ, 2, 4, 6, 8, 10, 12, ਬਹੁਤ ਵਧੀਆ ਕੁਐਸਚਨ ਹੈ। 120 ਆਨਸਰ ਆਊਗਾ ਇਸ ਦਾ। ਦੇਖਣ ਸਾਰ ਕਿਵੇਂ ਪਤਾ ਲੱਗਦਾ ਹੈ? ਹੌਲੀ ਹੌਲੀ ਜਦੋਂ ਆਪਣੀਆਂ ਕੈਲਕੂਲੇਸ਼ਨ ਸਟਰੋਂਗ ਹੋ ਜਾਣਗੀਆਂ, ਤੁਹਾਨੂੰ ਵੀ ਐਂ ਪਤਾ ਲੱਗਣ ਲੱਗ ਜੂ। ਸੋ ਮੇਰੇ ਕੋਲੇ ਸਭ ਤੋਂ ਪਹਿਲਾਂ ਸਭ ਤੋਂ ਵੱਡਾ ਨੰਬਰ ਹੈਗਾ ਜੀ 12। 12 ਨੂੰ ਕੱਟਣ ਵਾਲੇ ਕਿਹੜੇ ਕਿਹੜੇ ਹੈ? 12 ਨੂੰ ਕੱਟਣ ਵਾਲੇ ਆ ਜੀ 2। 2 ਕਹਿੰਦਾ ਚਲੇ ਹਮ ਤੋਂ, 4 ਵੀ ਚੱਲਿਆ, 6 ਵੀ ਚੱਲਿਆ, ਕਿਉਂਕਿ ਤਿੰਨੇ ਉਹਨੂੰ ਸਿੱਧਾ ਸਿੱਧਾ ਕੱਟ ਰਹੇ ਸੀ। ਹੁਣ ਫਿਰ 8 ਕਹਿੰਦਾ ਮੈਂ ਤਾਂ ਅੜ ਗਿਆ, 8 ਕਹਿੰਦਾ ਮੈਂ ਨਹੀਂ ਕੱਟਦਾ। ਸੋ 8 ਨਹੀਂ ਕੱਟਦਾ ਤਾਂ ਫਿਰ ਆਪਾਂ ਨੂੰ 12 ਦਾ ਪਹਾੜਾ ਲਿਖਣਾ ਪਊ, 12 ਦੂਣਾ 24। ਲਓ ਜੀ, 24 ਲਿਖਦੇ ਸਾਰੇ ਕਹਿੰਦਾ ਵੀ ਮੈਂ ਵੀ ਤਿਆਰ ਹਾਂ ਕੱਟਣ ਲਈ। ਸੋ 8 ਵੀ ਕੱਟ ਗਿਆ ਜੀ, ਕਿਉਂਕਿ 8 24 ਨੂੰ ਸਿੱਧਾ ਸਿੱਧਾ ਵੰਡ ਰਿਹਾ। ਹੁਣ 24 ਤੇ 10 ਦੇ ਵਿੱਚ ਮੁਕਾਬਲਾ ਰਹਿ ਗਿਆ। 24 ਕਹਿੰਦਾ, 10 ਕਹਿੰਦਾ ਵੀ ਮੈਂ ਤੈਨੂੰ ਨਹੀਂ ਕੱਟਦਾ। ਸੋ 24 ਕਹਿੰਦਾ ਮੈਂ ਅੱਗੇ ਆਪਣਾ ਟੇਬਲ ਕੰਟੀਨਿਊ ਕਰਦਾ। 24 ਦੂਣਾ 48, 24 ਤੀਆ 72, 24 ਚੌਕ 96, 24 ਅੱਗੇ 5 ਆ 120। ਸੋ ਜਦੋਂ ਹੀ 120 ਆਇਆ, ਵੈਸੇ ਵੀ ਆਪਾਂ ਨੂੰ ਪਤਾ ਸੀ ਵੀ ਇਹਦੇ ਪਿੱਛੇ 0 ਆ ਤਾਂ 0 ਵਾਲੇ ਨਾਲ ਹੀ ਜਾਊਗਾ। ਸੋ ਜਦੋਂ ਹੀ 120 ਆਇਆ, ਇਹ ਵੀ ਐਕਟਿਵ ਹੋ ਗਿਆ। ਇਹ ਕਹਿੰਦਾ ਬਈ ਮੈਂ ਵੀ ਚੱਲਿਆ, ਕਿਉਂਕਿ 120 ਹੈ ਜਿਹੜਾ ਉਸ ਨੂੰ ਤਾਂ ਮੈਂ ਕੱਟੂੰਗਾ। LCM ਆਪਣੇ ਕੋਲੇ ਕਿੰਨਾ ਆ ਗਿਆ? 120। ਸੋ ਇੰਪੋਰਟੈਂਟ ਕੁਐਸਚਨ ਸੀ। ਜਦੋਂ ਆਪਾਂ ਇਸ ਨੂੰ ਸਪੀਡ ਨਾਲ ਕਰਨ ਲੱਗ ਜਾਂਗੇ, ਤੁਹਾਡਾ ਬਹੁਤ ਤੇਜ਼ੀ 'ਚ ਹੋਣ ਲੱਗ ਜਾਊਗਾ। ਕਈ ਬੱਚੇ ਨਾ ਇੱਥੇ ਇਹ ਸੋਚ ਰਹੇ ਹੋਣਗੇ ਵੀ ਇਦੋਂ ਤਾਂ ਜਿਹੜੇ ਦੂਜੇ ਮੈਥਡਸ ਨੇ ਉਹ ਸੌਖੇ ਨੇ। ਨਹੀਂ ਬੱਚੇ, ਇਹ ਵੱਡੇ ਕੁਐਸਚਨਾਂ ਤੇ ਆਸਾਨੀ ਨਾਲ ਫਿਰਨਗੇ। ਸੋ ਨੈਕਸਟ ਆਪਣੇ ਕੋਲੇ ਕਾਫੀ ਵੱਡੇ ਨੰਬਰਸ ਆ ਗਏ ਵਾਪਸ। ਦੋ ਨੰਬਰਸ ਦਿੱਤੇ ਹੋਏ ਆ, ਪਰ ਕਾਫੀ ਵੱਡੇ ਵੱਡੇ ਨੰਬਰਸ ਆ। ਇਹ ਇੰਪੋਰਟੈਂਟ ਕੁਐਸਚਨ ਹੈ। ਇਹਨਾਂ ਨੂੰ ਕਰਨ ਵਾਸਤੇ ਉਹ ਬੱਚੇ ਜ਼ਿਆਦਾ ਐਕਟਿਵ ਹੋ ਜਾਣਗੇ ਜਿਨ੍ਹਾਂ ਨੇ ਜਿਹੜਾ ਆਪਣਾ ਪਿਛਲਾ ਲੈਕਚਰ ਸੀ HCF ਵਾਲਾ, ਉਸ ਨੂੰ ਕੀਤਾ ਹੋਇਆ, ਤੇ ਜਿਨ੍ਹਾਂ ਨੇ ਨਹੀਂ ਕੀਤਾ ਹੋਇਆ, ਕਾਈਂਡਲੀ ਜ਼ਰੂਰ ਕਰ ਲਿਓ, ਇੱਥੇ ਉਹਨਾਂ ਦੀ ਲੋੜ ਪਊਗੀ। ਸਭ ਤੋਂ ਪਹਿਲਾਂ ਨਾ ਮੈਂ ਇੱਥੇ ਫਾਰਮੂਲਾ ਲਿਖ ਦਿੰਦਾ। ਫਾਰਮੂਲਾ ਜਦੋਂ ਵੀ ਦੋ ਨੰਬਰਾਂ ਦਾ ਆਪਾਂ LCM ਕੱਢਣਾ ਹੋਵੇ, ਸੋ LCM of two numbers A and B, ਤੁਸੀਂ ਹਰ ਇੱਕ ਦੋ ਨੰਬਰਾਂ ਤੇ ਅਪਲਾਈ ਕਰ ਸਕਦੇ ਸੀ। ਜਿੰਨੇ ਵੀ ਆਪਾਂ ਇਹ ਤੋਂ ਪਹਿਲਾਂ ਕੁਐਸਚਨਸ ਕਰਕੇ ਆਏ ਆ, ਉਹਨਾਂ ਤੇ ਫਾਰਮੂਲਾ ਅਪਲਾਈ ਕਰ ਸਕਦੇ ਸੀ। ਸੋ LCM ਦਾ ਫਾਰਮੂਲਾ ਕੀ ਹੈ? ਦੋਨੇ ਨੰਬਰਾਂ ਦੀ ਸਿੰਪਲ ਮਲਟੀਪਲਾਈ ਕਰ ਦਿਓ। ਜਿਹੜੇ ਦੋ ਨੰਬਰ ਦਿੱਤੇ ਹੋਏ ਆ, ਇਹਨਾਂ ਦੀ ਸਿੰਪਲ ਮਲਟੀਪਲਾਈ ਕਰ ਦਿਓ ਤੇ ਅਪੌਨ ਚ ਕੀ ਰੱਖ ਦਿਓ ਜੀ? ਉਹਨਾਂ ਦਾ HCF। ਸੋ ਇਹਦਾ ਮਤਲਬ ਇਹਦੇ ਵਿੱਚ ਆਪਾਂ ਨੂੰ ਪਹਿਲਾਂ HCF ਕੱਢਣਾ ਪਿਆ ਕਰੂਗਾ। ਤਾਂ ਹੀ ਮੈਂ ਕਹਿ ਰਿਹਾ ਵੀ ਜਿਨ੍ਹਾਂ ਨੇ ਪਹਿਲਾਂ ਵਾਲੀ ਵੀਡੀਓ ਦੇਖੀ ਹੈ, ਉਹਨਾਂ ਦਾ ਜ਼ਿਆਦਾ ਫਾਇਦਾ ਹੋ ਜੂ। ਹੁਣ HCF ਕੱਢਣਾ ਮੈਂ ਇੱਥੇ ਪਹਿਲਾਂ ਸਿਖਾ ਰਿਹਾ ਜੀ ਕਿਵੇਂ ਕੱਢਾਂਗੇ, ਦੇਖਿਓ ਧਿਆਨ ਨਾਲ। ਪਹਿਲਾਂ ਤਾਂ ਜਿਹੜੇ ਆਹ ਦੋ ਜ਼ੀਰੋਜ਼ ਆ, ਇਹਨਾਂ ਨੂੰ ਰਿਮੂਵ ਕਰਦੇ ਆ, ਟੈਂਪਰੇਰੀ ਰਿਮੂਵ, ਤੇ ਸਿੱਧਾ ਆਨਸਰ 'ਚ ਲਿਖ ਦਿੰਨੇ ਆ। ਸਿੱਧਾ HCF ਦੇ ਆਨਸਰ ਵਿੱਚ ਆਪਾਂ ਲਿਖਤੀਆਂ ਦੋ ਜ਼ੀਰੋਜ਼, ਇੱਥੇ ਲਿਖਾਂਗੇ ਜੀ HCF, ਠੀਕ ਹੈ। ਲਓ ਜੀ, ਸੋ ਆਪਣੇ ਕੋਲੇ ਹੁਣ ਇਹਨਾਂ ਦੋਨਾਂ ਦੀ ਕਰ ਦਿਓ ਮਾਈਨਸ, ਜਿਹੜੇ ਨੰਬਰ ਬਚੇ ਉਹਨਾਂ ਦੀ ਕੀ ਕਰ ਦਿਓ? ਮਾਈਨਸ। 126 ਦੇ ਵਿੱਚੋਂ 84 ਮਾਈਨਸ ਹੋਏ, ਆਪਣੇ ਕੋਲੇ ਬਚ ਜਾਊਗਾ ਜੀ 42। ਸੋ ਆਪਣੇ ਕੋਲੇ ਕੀ ਬਚੂਗਾ? 42। ਹੁਣ 42 ਨੂੰ ਆਪਾਂ ਚੈੱਕ ਕਰਾਂਗੇ ਵੀ ਦੋਨਾਂ ਨੂੰ ਕੱਟ ਰਿਹਾ ਹੈ। 42 84 ਨੂੰ ਕੱਟ ਰਿਹਾ ਜੀ ਬਿਲਕੁਲ 2 ਤੇ, ਇਸ ਨੂੰ ਕੱਟ ਰਿਹਾ 3 ਤੇ। ਇਹਦਾ ਮਤਲਬ ਇਹੀ ਇਹਨਾਂ ਦੋਨਾਂ ਦਾ ਕੀ ਹੈ? HCF। But ਜਿਹੜੀਆਂ ਦੋ ਜ਼ੀਰੋਜ਼ ਕੱਟੀਆਂ ਸੀ ਉਹ ਵੀ ਲੱਗਣਗੀਆਂ। ਸੋ ਓਵਰਆਲ ਆਪਣਾ HCF ਕਿੰਨਾ ਆ ਗਿਆ? 4200। ਬਟ 4200 ਨੂੰ ਆਪਾਂ ਐਂ ਵੀ ਲਿਖ ਸਕਦੇ ਹਾਂ 42 100, ਹਨਾ? ਲਓ ਜੀ, ਸੋ ਆਪਾਂ ਇੱਥੇ ਫਿਲ ਕਰਦੇ ਹਾਂ। ਮੇਰੇ ਕੋਲੇ A ਕਿੰਨਾ ਹੈ? ਸੋ ਧਿਆਨ ਨਾਲ ਦੇਖੋ, A ਕਿੰਨਾ ਆਪਣਾ? 8400। ਸੋ 8400 ਇਨਟੂ ਚ 126 ਇਨਟੂ ਚ ਨਾਲ ਕੀ ਹੈ? 00, ਅਪੌਨ ਚ HCF ਕਿੰਨਾ ਆਇਆ? HCF ਆਇਆ ਜੀ 4200। ਸੋ ਮੈਂ ਇੱਥੇ ਲਿਖਤਾ, HCF ਦੀ ਜਗ੍ਹਾ ਤੇ ਲਿਖਤਾ 4200। ਲਓ ਬਾਈ ਜੀ, ਹੁਣ ਦੋ ਜ਼ੀਰੋਆਂ ਨਾਲ ਦੋ ਜ਼ੀਰੋਆਂ ਕੱਟ ਹੋ ਗਈਆਂ, ਕੱਟੀਆਂ ਗਈਆਂ। 42 ਹੈ ਜਿਹੜਾ ਉਹ ਇਸ ਨੂੰ ਕੱਟ ਰਿਹਾ 2 ਤੇ। ਸੋ ਆਪਣੇ ਕੋਲੇ 2 126 ਨਾਲ ਜਦੋਂ ਮਲਟੀਪਲਾਈ ਹੋਊਗਾ, ਇਹ ਬਣਾ ਦੂਗਾ ਜੀ 252, ਤੇ ਜਿਹੜੀਆਂ ਆਹ ਵਾਲੀਆਂ ਦੋ ਜ਼ੀਰੋਆਂ ਪਿੱਛੇ ਉਵੇਂ। ਸੋ ਇਹਨਾਂ ਦਾ LCM ਕਿੰਨਾ ਆ ਗਿਆ? 252 ਦੇ ਪਿੱਛੇ ਦੋ ਜ਼ੀਰੋਆਂ। ਸੋ ਇਹ ਕੁਐਸਚਨ ਨਾ ਹਾਈਲੀ ਇੰਪੋਰਟੈਂਟ ਆ, ਪਲੀਜ਼ ਇਸ ਨੂੰ ਵਾਪਸ ਰਿਪੀਟ ਕਰਕੇ ਦੇਖਿਓ। ਮੈਂ ਇਹਦੇ ਵਰਗਾ ਇੱਕ ਕੁਐਸਚਨ ਹੋਰ ਕਰਵਾਉਣਾ। ਤਾਂ ਹੈ ਸੌਖਾ ਹੀ ਕੰਮ, ਪਹਿਲਾਂ HCF ਕੱਢਣਾ ਹੈ, ਫਿਰ ਇਸ ਫਾਰਮੂਲੇ 'ਚ ਭਰ ਦੇਣਾ ਹੈ, ਤੇ ਇਹ ਫਾਰਮੂਲਾ ਹਰੇਕ ਦੋ ਨੰਬਰਾਂ ਵਾਸਤੇ ਕੰਮ ਕਰੂਗਾ, ਪਰ ਦੋ ਨੰਬਰਾਂ ਤੋਂ ਵੱਧ ਵਾਸਤੇ ਅਪਲਾਈ ਨਾ ਕਰਿਓ, ਸਿਰਫ ਦੋ ਨੰਬਰਾਂ ਵਾਸਤੇ ਹੀ ਹੈ, ਠੀਕ ਹੈ। ਲਓ ਜੀ, ਲਾਸਟ ਕੁਐਸਚਨ ਆਪਾਂ ਕਰਨ ਜਾ ਰਹੇ ਹਾਂ ਜੀ ਆਪਣਾ ਅੱਜ ਦਾ। ਸੋ ਲਾਸਟ ਕੁਐਸਚਨ ਹੈਗਾ ਜੀ 200 5200 ਤੇ 300 1500, ਠੀਕ ਹੈ। ਸੋ ਹੁਣ ਆਪਾਂ ਕਰਨਾ ਕੀ ਹੈ? ਉਹੀ ਫਾਰਮੂਲਾ। ਫਾਰਮੂਲਾ ਕਿਹੜਾ ਸੀ? LCM is equals to ਦੋ ਨੰਬਰਾਂ ਦੀ ਮਲਟੀਪਲਾਈ ਅਪੌਨ ਚ ਦੋਨਾਂ ਦਾ HCF, ਇਹੀ ਸੀਗਾ। ਲਓ ਜੀ, HCF ਕੱਢਣ ਦੀ ਕੀ ਟੈਕਨੀਕ ਸੀ ਵੀ ਜਿਹੜੀਆਂ ਦੋ ਜ਼ੀਰੋਜ਼ ਕਾਮਨ ਆ ਰਹੀਆਂ, ਇਹਨਾਂ ਨੂੰ ਸਿੱਧਾ ਲਿਖ ਦਿਓ ਆਨਸਰ ਵਿੱਚ। ਲਓ ਜੀ, ਲਿਖ ਦਿੰਨੇ ਹਾਂ, ਦੋ ਜ਼ੀਰੋ ਸਿੱਧੀਆਂ ਲਿਖਤੀਆਂ ਆਪਣੇ HCF ਦੇ ਆਨਸਰ ਵਿੱਚ। ਹੁਣ ਇਹਨਾਂ ਦੋਨਾਂ ਦੀ ਕਰ ਦਿਓ ਮਾਈਨਸ। ਇਹਨਾਂ ਦੋਨਾਂ ਦੀ ਮਾਈਨਸ ਕੀਤੀ, 5 ਚੋਂ 2 ਗਏ, ਆ ਗਿਆ 3। ਫਿਰ ਇੱਥੇ ਆਪਣੇ ਕੋਲੇ 11 ਚੋਂ 5 ਗਏ, ਆ ਗਿਆ 6। ਸੋ ਆ ਗਿਆ 63। ਹੁਣ ਜੇਕਰ 63 ਦੋਨਾਂ ਨੂੰ ਡਿਵਾਈਡ ਕਰ ਰਿਹਾ ਹੈ, ਇਹਦਾ ਮਤਲਬ 63 ਹੀ ਆਪਣਾ HCF ਹੈ। ਸੋ ਮੈਂ ਇੱਥੇ ਦੇਖਦਾ, 63 ਇਸ ਨੂੰ ਡਿਵਾਈਡ ਕਰ ਰਿਹਾ, ਬਿਲਕੁਲ ਕਰ ਰਿਹਾ। ਸੋ ਆਪਣੇ ਕੋਲੇ ਕਿੰਨਾ ਆਊਗਾ? 4। ਇਸ ਨੂੰ ਕਰ ਰਿਹਾ, ਬਿਲਕੁਲ 5। ਸੋ 63 ਆ ਜਿਹੜਾ, ਇਹ ਆਪਣਾ ਕੀ ਆ ਗਿਆ? HCF। ਪਰ ਪਿੱਛੇ ਦੋ ਜ਼ੀਰੋਆਂ ਉਵੇਂ ਲੱਗ ਜਾਣਗੀਆਂ। ਸੋ 6300 ਆ ਗਿਆ ਜੀ ਇਹਨਾਂ ਦੋਨਾਂ ਨੰਬਰਾਂ ਦਾ HCF। ਹੁਣ ਦੇਖੋ, ਮੈਂ ਇੱਥੇ ਭਰ ਰਿਹਾ LCM ਦੇ ਫਾਰਮੂਲੇ ਵਿੱਚ ਦੋਨੇ ਨੰਬਰ ਕਿਹੜੇ ਕਿਹੜੇ ਸੀ? 200, 5200 ਗੁਣਾ B ਕਿਹੜਾ ਸੀ? 300 1500। ਲਓ ਜੀ, ਅਪੌਨ ਚ ਆਪਣਾ ਕੌਣ ਪਿਆ ਜੀ? 6300। ਮੈਂ ਇੱਥੇ ਤਾਂ ਕਰਵਾ ਰਿਹਾ, ਇਦੂੰ ਵੀ ਸ਼ਾਰਟ ਫਾਰਮ ਨਾਲ ਕੁਐਸਚਨ ਹੋ ਸਕਦੇ ਸੀ, ਪਰ ਮੈਂ ਇਹੋ ਜਿਹਾ ਤਰੀਕਾ ਦੱਸਿਆ ਜਿਹਦੇ ਨਾਲ ਤੁਸੀਂ ਹਮੇਸ਼ਾ ਇੱਕੋ ਚੀਜ਼ ਦਾ ਯੂਜ਼ ਕਰ ਕਰਕੇ ਸਾਰੇ ਕੁਐਸਚਨਸ ਨੂੰ ਕਰ ਸਕਦੇ ਹੋ। ਸੋ ਦੋ ਜ਼ੀਰੋਆਂ ਨਾਲ ਦੋ ਜ਼ੀਰੋਆਂ ਕੱਟੀਆਂ ਗਈਆਂ, ਆਪਣੇ ਕੋਲ ਇੱਥੇ ਕਿੰਨਾ ਆ ਗਿਆ ਸੀ? 4। ਲਓ ਜੀ, 4 ਉਹਦੇ ਨਾਲ ਮਲਟੀਪਲਾਈ ਹੋਇਆ, 315 ਨਾਲ 4 ਮਲਟੀਪਲਾਈ ਹੋਇਆ, ਇਹ ਬਣ ਜੂਗਾ ਜੀ 1260, ਤੇ ਪਿੱਛੇ ਆਪਣੇ ਕੋਲੇ ਪਈਆਂ ਦੋ ਜ਼ੀਰੋਆਂ। ਸੋ ਆ ਆ ਗਿਆ ਜੀ ਆਪਣਾ LCM। ਉਮੀਦ ਕਰਦਾ ਵੀ ਜਿਹੜੀ ਅੱਜ ਦੀ ਕਲਾਸ ਸੀ, ਜਿਹਦੇ ਵਿੱਚ ਆਪਾਂ ਕੋਈ ਫਾਰਮੈਲਿਟੀ ਨਹੀਂ ਕੀਤੀ, ਸੌਖੇ ਕੁਐਸਚਨ ਨਹੀਂ ਕੀਤੇ, ਪੂਰੇ ਵਧੀਆ ਵਧੀਆ ਕੁਐਸਚਨ ਕੀਤੇ ਆ, ਉਮੀਦ ਕਰਦਾ ਵੀ ਸਾਰਿਆਂ ਨੂੰ ਸਮਝ ਆ ਗਈ ਹੋਊ। ਤੇ ਜੇਕਰ ਤੁਹਾਨੂੰ ਲੈਕਚਰ ਵਧੀਆ ਲੱਗਿਆ, then please ਇਸ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਤੁਹਾਡੇ ਸ਼ੇਅਰ ਕਰਨ ਨਾਲ ਹੀ ਮੈਨੂੰ ਹੋਰ ਹੌਸਲਾ ਮਿਲਦਾ ਵੀ ਆਪਾਂ ਨੂੰ ਲੈਕਚਰ ਬਣਾਉਣੇ ਚਾਹੀਦੇ ਆ, ਬੱਚਿਆਂ ਨੂੰ ਲੋੜ ਹੈ। ਠੀਕ ਹੈ, ਸੋ ਇਸ ਕੁਐਸਚਨ ਦਾ ਆਨਸਰ ਤੁਸੀਂ ਸਾਰਿਆਂ ਨੇ ਕਰਨਾ ਜੀ ਕਮੈਂਟਸ ਵਿੱਚ, ਤੇ ਸਾਰਿਆਂ ਨੇ ਇਹ ਜ਼ਰੂਰ ਦੱਸਣਾ ਵੀ ਤੁਹਾਨੂੰ ਅੱਜ ਦਾ ਲੈਕਚਰ ਕਿੰਨਾ ਕੁ ਸਮਝ ਆਇਆ, ਨਾਲ ਇਸ ਕੁਐਸਚਨ ਦਾ ਆਨਸਰ ਵੀ ਕਰਨਾ।